ਤਾਂ ਪਹਿਲਾਂ ਆਪਾਂ ਬੇਸ ਲਿਆ ਜੀ। ਬੇਸ ਦੇ ਵਿੱਚ ਇੱਦਾਂ ਆਪਾਂ ਸੁਰਾਖ ਕਰ ਲਏ ਹਨ। ਸੁਰਾਖ ਕਰਨ ਤੋਂ ਬਾਅਦ ਇਸ ਦੇ ਉੱਪਰ ਆਪਾਂ ਇੱਦਾਂ ਪੀਜ਼ਾ ਸੌਸ ਲਾ ਲਈ ਹੈ। ਤੁਸੀਂ ਦੇਖ ਰਹੇ ਹੋ, ਆ ਪੀਜ਼ਾ ਸੌਸ ਆਪਾਂ ਲਾ ਲਈ ਹੈ। ਇਸ ਤਰ੍ਹਾਂ ਇਹਨੂੰ ਸਾਰੇ ਪਾਸੇ ਲਾ ਲੈਣਾ ਪੀਜ਼ਾ ਸੌਸ ਨੂੰ। ਦੇਖੋ, ਇਸ ਤਰ੍ਹਾਂ ਚਾਰ ਚੁਫੇਰੇ ਆਪਾਂ ਪੀਜ਼ਾ ਸੌਸ ਲਾ ਲਈ ਜੀ। ਪੀਜ਼ਾ ਸੌਸ ਲਾਉਣ ਤੋਂ ਬਾਅਦ ਇੱਥੇ ਰੱਖ ਲਓ। ਇਸ ਦੇ ਉੱਪਰ ਆਹ ਆਪਾਂ ਮਟੀਰੀਅਲ ਜਿਹੜਾ ਗਰਮ ਕੀਤਾ ਸੀ, ਪਿਆਜ਼ ਵਗੈਰਾ, ਸ਼ਿਮਲਾ ਮਿਰਚ ਵਗੈਰਾ, ਉਹ ਸਾਰਾ ਆਪਾਂ ਇਹਦੇ ਉੱਤੇ ਇੱਦਾਂ ਕਰਕੇ ਲਾ ਲੈਣਾ। ਦੇਖੋ, ਇਹ ਆਪਾਂ ਫਰਾਈ ਕਰ ਲਏ ਸਨ ਕੜਾਹੀ ਦੇ ਵਿੱਚ। ਪਿਆਜ਼ ਲਏ ਸੀਗੇ, ਟਮਾਟਰ ਅਤੇ ਸ਼ਿਮਲਾ ਮਿਰਚ ਲਈ ਸੀ। ਇਹ ਆਪਾਂ ਸਾਰੇ ਫਰਾਈ ਕਰ ਲਏ। ਫਰਾਈ ਕਰਨ ਤੋਂ ਬਾਅਦ ਇਹ ਇੱਦਾਂ ਆਪਾਂ ਪੀਜ਼ੇ ਦੇ ਉੱਪਰ ਲਾ ਲਿਆ। ਇਹਦੀ ਫਿਲਿੰਗ ਕਰ ਲਈ ਆਪਾਂ। ਆਹ ਦੇਖੋ, ਫਿਲਿੰਗ ਕਰ ਲਈ। ਫਿਲਿੰਗ ਕਰਨ ਤੋਂ ਬਾਅਦ ਇਸ ਦੇ ਉੱਪਰ ਆ ਜਿਹੜੇ ਚਿੱਲੀ ਫਲੈਕਸ ਅਤੇ ਔਰਗੈਨੋ ਆਪਾਂ ਮਿਕਸ ਕਰ ਲਏ ਸੀ, ਇਹਨਾਂ ਨੂੰ ਆਪਾਂ ਇਹਦੇ ਉੱਤੇ ਇੱਦਾਂ ਇੱਦਾਂ ਪਾ ਦੇਣਾ। ਤੁਸੀਂ ਦੇਖਿਆ, ਇਹਦੇ ਉੱਤੇ ਆਪਾਂ ਪਾ ਦਿੱਤੇ ਹਨ। ਪਾਉਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਕੋਰਨ ਸਵੀਟ ਲਏ ਹਨ। ਇੱਦਾਂ ਜਿਹੜੇ ਕੋਰਨ ਸਵੀਟ ਲਏ ਆ, ਉਹਦੇ ਨਾਲ ਇਹਦੀ ਫਿਲਿੰਗ ਕਰ ਦੇਣੀ ਹੈ ਚੰਗੀ ਤਰ੍ਹਾਂ। ਦੇਖੋ, ਬਾਜ਼ਾਰਾਂ ਵਿੱਚ ਪੰਜ ਪੰਜ ਛੇ ਛੇ ਸੌ ਦਾ ਪੀਜ਼ਾ ਮਿਲਦਾ, ਪਰ ਉਹਨਾਂ ਨੇ ਬਹੁਤ ਲਿਮਟਿਡ ਜਿਹਾ ਵਿੱਚ ਸਮਾਨ ਮਟੀਰੀਅਲ ਪਾਇਆ ਹੁੰਦਾ। ਸੋ ਆਪਾਂ ਦੇਖੋ, ਪੂਰੀ ਤਰ੍ਹਾਂ ਇਹਨੂੰ ਫਿਲ ਕਰ ਲਿਆ ਹੈ। ਇੰਨਾ ਮਟੀਰੀਅਲ ਆਪਾਂ ਨੂੰ ਬਾਜ਼ਾਰ ਵਿੱਚ ਕਿਸੇ ਵੀ ਪੀਜ਼ੇ ਵਾਲੇ ਨੇ ਨਹੀਂ ਫਿਲ ਕਰਕੇ ਦੇਣਾ ਅਤੇ ਰੇਟ ਆਪਣੇ ਕੋਲੋਂ ਜਿਹੜਾ ਦੁੱਗਣਾ ਤਿੱਗਣਾ ਲੈਣਾ ਹੈ। ਆਹ ਦੇਖੋ, ਆਪਾਂ ਇਹਨੂੰ ਫਿਲ ਕਰ ਲਿਆ, ਠੀਕ ਹੈ। ਫਿਲ ਕਰਨ ਤੋਂ ਬਾਅਦ ਮੋਜਰੇਲਾ ਚੀਜ਼ ਆਪਣੇ ਕੋਲ ਪਿਆ। ਮੋਜਰੇਲਾ ਚੀਜ਼ ਆਪਾਂ ਇੱਦਾਂ ਇੱਦਾਂ ਪਾ ਦੇਣਾ ਉੱਪਰ ਇਹਦੇ, ਇਹਦੀ ਫਿਲਿੰਗ ਕਰ ਦੇਣੀ, ਕਵਰਿੰਗ ਇਹਦੀ ਕਰ ਦੇਣੀ ਹੈ, ਜਿਹੜਾ ਕਿ ਇਹਨਾਂ ਨੂੰ ਇਸ ਨਾਲ ਕਿ ਇਹ ਜਕੜ ਕੇ ਰੱਖਦਾ ਹੈ ਜੋ ਮਟੀਰੀਅਲ ਵਗੈਰਾ ਆਪਾਂ ਪਾਇਆ ਹੋਇਆ ਸਾਰਾ। ਆਹ ਦੇਖੋ, ਲਓ ਜੀ, ਹੁਣ ਇਹ ਤੁਹਾਡੇ ਸਾਹਮਣੇ ਸਾਰਾ ਆਪਾਂ ਪੀਜ਼ਾ ਰੈਡੀ ਕਰ ਲਿਆ। ਰੈਡੀ ਕਰਨ ਤੋਂ ਬਾਅਦ ਆਪਾਂ ਕੜਾਹੀ ਧਰੀ ਹੋਈ ਹੈ ਗਰਮ ਹੋਣ ਵਾਸਤੇ ਅਤੇ ਉਹਦੇ ਵਿੱਚ ਇਹਨੂੰ ਰੱਖ ਕੇ ਅਗਲੀ ਵਿਧੀ ਫਿਰ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ।